ਸਿੰਘ ਹੀ ਆ, ਕੋਈ ਇਹਦੇ ਨਾਲ ਹਜੇ ਬਣਾਇਆ ਨਹੀਂ ਸਿੰਘ, ਰੀਜਨਲ ਸਿੰਘ ਆ ਜੀ।
ਵਾਲੀਆਂ ਬਹੁਤ ਸੋਹਣਾ ਚੀਤਾ। ਅੱਛਾ, ਠੀਕ ਹੈ ਠੀਕ ਹੈ। ਲੋਕੇ ਸੂਏ ਵੀਹ ਲੀਟਰ ਦੁੱਧ ਬਾਈ ਦੇ ਦੱਸਣ ਮੁਤਾਬਕ ਇਹਨੇ ਦਿੱਤਾ।
ਉਹਦਾ ਸਿੰਘ ਬਾਈ।
ਬਹੁਤ ਸੋਹਣਾ ਸਿੰਗ ਇਸ ਕੱਟੀ ਦਾ, ਠੀਕ ਹੈ ਜੀ। ਬਾਕੀ ਫੇਸ ਦੀ ਲੰਬਾਈ ਤੇ ਧੌਣ ਦੀ ਲੰਬਾਈ ਤੁਸੀਂ ਚੈੱਕ ਆ ਦੇਖ ਲਿਓ, ਕੋਈ ਦਿੱਕਤ ਨਹੀਂ ਇਹਨੂੰ, ਠੀਕ ਹੈ ਜੀ। ਹਜੇ ਮੰਨ
ਬਾਕੀ ਹਿਮਾਚਲ ਵਾਲੀ ਨਹੀਂ, ਇੱਥੋਂ ਪੰਜਾਬ ਦੀ ਇਹ ਇਹ ਵੀ ਗੱਲ ਆ।
ਅੱਛਾ, ਪੰਜਾਬ ਵਾਲੀ।
ਇੱਕ ਹੁੰਦੀ ਹਿਮਾਚਲ ਵਾਲੀਆਂ ਆਉਂਦੀਆਂ ਜਰਸੀਆਂ, ਉਹ ਨਹੀਂ, ਆਪਣਾ ਨਾਲ ਦਾ ਪਿੰਡ ਡੇਮਰੂ ਆ, ਉੱਥੋਂ ਲਈ ਆ ਜੀ।
ਹੂੰ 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 ਅੱਛਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਆਪਾਂ ਕਾਫੀ ਵੀਡੀਓ ਬਣਾਈਆਂ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਜੀ। ਪਸ਼ੂ ਇਹਨਾਂ ਕੋਲੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ ਜੀ। ਜ਼ਿਆਦਾਤਰ ਦੋਸਤੋ ਕਟੀਆਂ ਝੋਟੀਆਂ ਆਉਂਦੀਆਂ ਮੋਹਰਾ ਨਸਲ ਦੇ ਵਿੱਚ। ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਖਰੀਦ ਕੇ ਤੇ ਆਪਣੀ ਪੰਜਾਬ ਦੇ ਵਿੱਚ ਦੋਸਤੋ ਸੇਲ ਕਰਦਾ। ਅੱਜ ਵੀ ਦੋਸਤੋ ਬਾਈ ਕੋਲੇ ਦੋ ਝੋਟੀਆਂ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ ਜੀ, ਠੀਕ ਹੈ ਜੀ। ਇੱਕ ਗਾਂ ਪੰਜਾਬ ਵਾਲੀ, ਇਹ ਤੁਹਾਨੂੰ ਦਿਖਾ ਦੇਣੀ ਹੈ ਜੀ, ਕ੍ਰੋਸ ਬਰੀਡ ਦੇ ਵਿੱਚ ਹੈ, ਬਹੁਤ ਸੋਹਣੀ ਚੰਗੀ ਠੰਡੀ ਸੀਲ ਗਾਂ ਇਹ ਵਿਕਾਊ ਹੈ, ਠੀਕ ਹੈ ਜੀ। ਕੁਛ ਕੁ ਦਿਨ ਬਾਕੀ ਹੈ ਸੂਣ ਦੇ ਵਿੱਚ, ਕੱਲੀ ਕੱਲੀ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਠੀਕ ਹੈ ਜੀ। ਇੱਧਰਲੇ ਨੰਬਰ ਵਾਲੀ ਝੋਟੀ ਜਿਹੜੀ ਤੀਜੇ ਨੰਬਰ ਵਾਲੀ ਹੈ, ਇਹ ਕੁਛ ਕੁ ਟਾਈਮ ਦੀ ਦੋਸਤੋ ਬਣੀ ਹੋਈ ਹੈ, ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ, ਠੀਕ ਹੈ ਜੀ। ਇਹਦੀ ਵੀ ਫੁੱਲ ਡਿਟੇਲ ਜਿਹੜੀ ਬਾਈ ਤੋਂ ਆਪਾਂ ਸਾਂਝੀ ਕਰਨੀ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰਨੀ ਹੈ ਆ ਕੇ, ਠੀਕ ਹੈ ਜੀ। ਪਸ਼ੂ ਸਾਰੇ ਇੱਥੇ ਸਾਫ ਸੁਥਰੇ ਹੋਣਗੇ ਜੀ, ਬਹੁਤ ਸੋਹਣਾ ਬਾਈ ਦਾ ਕੰਮ ਆ, ਠੀਕ ਹੈ ਜੀ। ਸਾਫ ਸੁਥਰੇ ਇੱਥੇ ਪਸ਼ੂ ਆਉਂਦੇ ਆ ਤੇ ਚੰਗੀਆਂ ਝੋਟੀਆਂ ਆਉਂਦੀਆਂ ਜੀ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੀ ਆਪਣਾ।
ਨਾਂ ਆਪਣਾ ਜਸਵੰਤ ਸਿੰਘ ਆ ਜੀ, ਪਿੰਡ ਰੋਡੇ ਜੀ।
ਪਿੰਡ ਰੋਡੇ ਹਨਾ? ਠੀਕ ਹੈ। ਅੱਛਾ, ਪਸ਼ੂ ਫਿਰ ਰੂਟੀਨ ਚ ਆਈ ਜਾਂਦੇ ਵਿਕਰੀ ਵਾਸਤੇ?
ਹਾਂਜੀ ਹਾਂਜੀ ਬਾਈ, ਆਈ ਆ
ਠੀਕ ਹੈ। ਝੋਟੀਆਂ ਫਿਰ ਹਰਿਆਣੇ ਚੋਂ ਹੀ ਆਈਆਂ ਦੋਵੇਂ?
ਹਰਿਆਣੇ ਦੇ ਵਿੱਚ ਬਾਈ।
ਠੀਕ ਹੈ। ਜਿਹੜੀ ਗਾਂ ਹੈ ਇਹ ਆਪਣੀ ਪੰਜਾਬ ਵਾਲੀ ਹੈ?
ਇਹ ਪੰਜਾਬ ਦੀ ਵੀਰੇ,
ਠੀਕ ਹੈ। ਅੱਛਾ, ਕਿਹੜੀ ਬਰੀਡ ਦੇ ਵਿੱਚ ਹੈ ਗਾਂ?
ਇਹ ਜਰਸੀ ਚ ਪੈਂਦੀ ਹੈ ਜੀ।
ਜ਼ਿਆਦਾ ਜਰਸੀ ਹੈ ਹਨਾ?
ਹਾਂਜੀ, ਪੰਜਾਬ ਵਾਲੀ ਜਰਸੀ, ਆਪਣਾ ਨਾਲ ਦਾ ਪਿੰਡ ਡੇਮਰੂ, ਉੱਥੇ ਲਈ ਹੈ।
ਠੀਕ ਹੈ, ਪੰਜਾਬ ਵਾਲੀ ਹੈ ਇਹ। ਅੱਛਾ ਅੱਛਾ, ਕਿੰਨੇ ਕੁ ਦਿਨ ਬਾਕੀ ਹੈ ਸੂਣ ਦੇ ਵਿੱਚ?
ਹਾਂਜੀ, ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਛਾ, ਚਾਰ ਤਰੀਕ ਨੂੰ
ਪਹਿਲੇ ਸੂਏ ਇਹਨੇ ਵੀਹ ਕਿਲੋ ਚਵਾਇਆ ਆਪਣਾ,
ਪਹਿਲੇ ਸੂਏ ਤੇ ਹੁਣ ਦੂਜੇ ਸੂਏ ਲਈ ਹੈ।
ਦੂਜੇ ਸੂਏ ਵਾਸਤੇ ਗੱਭਣ ਆ ਜੀ।
ਠੀਕ ਹੈ, ਖੋਲ ਲੈ ਇਹਨੂੰ।
ਚਾਰ ਤਰੀਕ ਨੂੰ ਦਿਨ ਪੂਰੇ ਆ ਜੀ।
ਚਾਰ ਤਰੀਕ ਨੂੰ, ਅੱਜ ਮੰਨ ਕੇ ਚੱਲੋ ਵੀ ਤੇਈ ਤਰੀਕ ਹੋ ਗਈ ਹੈ, ਹੋ ਸਕਦਾ ਵੀਡੀਓ ਚੌਵੀ ਤਰੀਕ ਨੂੰ ਪਵੇ ਇਹ, ਠੀਕ ਹੈ ਜੀ।
ਹਾਂਜੀ ਹਾਂਜੀ,
ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ। ਬਹੁਤ ਸੋਹਣੀ ਵੱਛੀ ਤੁਹਾਨੂੰ ਦਿਖਾ ਰਿਹਾ ਜੀ ਇਹ, ਠੀਕ ਹੈ ਜੀ। ਪਹਿਲੇ ਸੂਏ ਵੀਹ ਲੀਟਰ ਦੁੱਧ ਬਾਈ ਦੇ ਦੱਸਣ ਮੁਤਾਬਕ ਇਹਨੇ ਦਿੱਤਾ, ਠੀਕ ਹੈ ਜੀ। ਬਾਕੀ ਪੰਜਾਬ ਵਾਲੀ ਜਰਸੀ ਥੋੜੀ ਜਿਹੀ ਕ੍ਰੋਸ ਬਰੀਡ ਦੇ ਵਿੱਚ ਆ, ਬਾਕੀ ਜ਼ਿਆਦਾ ਬਰੀਡ ਦੇਖੀਏ ਤਾਂ ਦੋਸਤੋ ਜਰਸੀ ਦੇ ਵਿੱਚ ਹੀ ਹੈ ਇਹ, ਠੀਕ ਹੈ। ਬਹੁਤ ਸੋਹਣਾ ਫੇਸ, ਬਿਲਕੁਲ ਛੋਟਾ ਕੰਨ, ਠੀਕ ਹੈ ਜੀ। ਤੇ ਬਾਕੀ ਥਣ ਲੇਵਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ। ਹਜੇ ਮੰਨ ਕੇ ਚੱਲੋ ਵੀ ਤੇਈ ਤਰੀਕ ਅੱਜ, ਸੱਤ ਤੇ ਚਾਰ, ਗਿਆਰਾਂ ਬਾਰਾਂ ਦਿਨ ਪਏ ਆ ਸੂਣ ਦੇ ਵਿੱਚ, ਉਸ ਹਿਸਾਬ ਨਾਲ ਤੁਸੀਂ ਚੈੱਕ ਕਰਨਾ, ਠੀਕ ਹੈ।
ਠੰਡੀ ਸੀ ਲਾ ਵਾਧੂ,
ਹਵਾਨਾ ਕਰਮ ਵਾਲੀ ਬਹੁਤ ਸੋਹਣਾ ਬਣਾਈ ਆਉਂਦੀ ਹੈ, ਠੀਕ ਹੈ ਜੀ। ਢਿੱਲਾਂ ਢੁੱਲਾਂ ਕਾਫੀ ਹੈ। ਬਾਕੀ ਮੈਂ ਪਹਿਲਾਂ ਹੀ ਇਹ ਗੱਲ ਐਡ ਕੀਤੀ ਸੀ ਵੀ ਠੰਡੀ ਸੀਲ ਚੰਗੀ ਹੈ।
ਦੋਨੇ ਪਾਸੇ ਬਹਿ ਕੇ ਚਵਾ ਦੇ।
ਠੀਕ ਹੈ ਜੀ। ਬੈਠੀ ਬਾਈ ਮਾੜਾ ਜਿਹਾ ਫੇਰ ਇਹ ਆਹ ਦੇਖ ਲਿਓ, ਕੋਈ ਦਿੱਕਤ ਨਹੀਂ ਇਹਨੂੰ। ਠੀਕ ਹੈ ਜੀ। ਹਜੇ ਮੰਨ
ਬਾਕੀ ਹਿਮਾਚਲ ਵਾਲੀ ਨਹੀਂ, ਇੱਥੋਂ ਪੰਜਾਬ ਦੀ ਹੈ ਇਹ ਵੀ ਗੱਲ ਆ।
ਅੱਛਾ ਪੰਜਾਬ ਵਾਲੀ।
ਇੱਕ ਹੁੰਦੀ ਹਿਮਾਚਲ ਵਾਲੀਆਂ ਆਉਂਦੀਆਂ ਜਰਸੀਆਂ, ਉਹ ਨਹੀਂ, ਆਪਣਾ ਨਾਲ ਦਾ ਪਿੰਡ ਡੇਮਰੂ ਆ, ਉੱਥੋਂ ਲਈ ਹੈ ਜੀ ਆਪਾਂ ਇਹ।
ਹੂੰ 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 ਅੱਛਾ ਠੀਕ ਹੈ। ਅੱਛਾ ਕਿੰਨੇ ਅੱਛਾ ਕਿੰਨੇ ਦੀ ਦੇਣੀ ਹੈ ਇਹ?
ਪੂਰੇ ਹਾਈਟ ਵਾਲੀ ਹੈ ਜੀ। ਇਹਦਾ ਮੁੱਲ ਆਪਾਂ ਕਰਾਂਗੇ ਜਾਇਜ਼ ਤੇ ਹੋਊਗਾ ਫੋਨ ਤੇ, ਕਿਉਂ ਗਾਂ ਕੱਚੀ ਆ।
ਹੂੰ ਮੈਂ ਤਾਂ ਕਹਿੰਦਾ ਅੱਛਾ
ਕਈ ਵਾਰ ਬੰਦਾ ਪੁਰਾਣਾ ਜਿਵੇਂ ਦਸ ਦਿਨ ਲੰਘ ਜਾਣ, ਫਿਰ ਗਾਂ ਨੇ ਹੋਰ ਬਣ ਜਾਣਾ।
ਹਾਂ ਜੇ ਗਾਂ ਨੇ ਤਾਂ ਖੁੱਲਣਾ, ਵਲ ਵੁਲ ਕਾਫੀ ਪਏ ਆ ਪਿੱਛੇ।
ਹਾਂ ਹਾਂਜੀ, ਫੋਨ ਤੇ ਆਪਾਂ ਮੁੱਲ ਜਾਇਜ਼ ਕਰਾਂਗੇ ਜਿਹੜੇ ਭਰਾ ਨੂੰ।
ਅੱਛਾ ਮੈਂ ਤਾਂ ਕਹਿੰਦਾ ਯਾਰ ਦੱਸ ਦਈਏ ਜਾ ਕੇ, ਜਿਹਨੂੰ ਲੋੜ ਹੋਊ ਆਪੇ ਫੋਨ ਲਾ ਕੇ ਪੁੱਛ ਲਈ।
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਠੀਕ, ਮਾਨਤਾਨ ਹੋ ਜੂ ਹੈ।
ਹਾਂਜੀ, ਵਿੱਚੋਂ ਮਾਨਤਾਨ ਹੋ ਜਾਊਗਾ। ਹਾਂਜੀ,
ਠੀਕ ਹੈ ਦੋਸਤੋ, ਪਝੱਤਰ ਹਜ਼ਾਰ ਰੇਟ। ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ।
ਗਰਮੀਆਂ ਦਾ ਤੋਹਫਾ ਹੀ ਹੈ ਜੀ ਇਹ, ਗਰਮੀ ਨਹੀਂ ਮੁੜਨੀ।
ਹਾਂ ਹਾਂ ਚੰਗੀ ਆ ਗਾਹਾਂ, ਚੰਗਾ ਦੁੱਧ ਪਿਆ ਜੂਗੀ ਗਰਮੀ ਗਰਮੀ ਇਹ। ਠੀਕ ਹੈ ਜੀ। ਥਣ ਲੇਵਾ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ। ਠੀਕ ਹੈ ਜੀ। ਪਝੱਤਰ ਹਜ਼ਾਰ ਦੋਸਤੋ ਬਾਈ ਨੇ ਰੇਟ ਰੱਖਿਆ, ਇਹਦੇ ਵਿੱਚੋਂ ਮਾਨਤਾਨ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ। ਅੱਛਾ ਜਿਹੜੀ ਵਿਚਾਲੇ ਝੋਟੀ ਖੜੀ ਆ ਆਪਣੇ ਕੋਲੇ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ ਬਾਈ, ਇਹ ਵੀਰੇ ਵੀਹ ਮਹੀਨੇ ਦੀ ਆ।
ਵੀਹ ਮਹੀਨਿਆਂ ਦੀ। ਖੋਲ ਲਿਆ ਇਹਨੂੰ ਵੀ ਬਾਹਰ ਕੱਢ ਲਿਆ ਦੋਸਤੋ।
ਹਾਂਜੀ,
ਵੀਹ ਮਹੀਨੇ ਉਮਰ। ਠੀਕ ਹੈ ਜੀ। ਸਿੰਗ ਮੈਂ ਪਹਿਲਾਂ ਵੀ ਤੁਹਾਨੂੰ ਕਈ ਵੀਡੀਓ ਦੇ ਵਿੱਚ ਦੱਸਿਆ, ਇਦਾਂ ਦਾ ਹਰਿਆਣੇ ਦੇ ਵਿੱਚ ਹੀ ਮਿਲੂਗਾ ਤੁਹਾਨੂੰ।
ਰੁਪਈਆ ਨਹੀਂ ਆਉਂਦਾ ਸਿੰਘ ਬਾਈ।
ਬਹੁਤ ਸੋਹਣਾ ਸਿੰਗ ਇਸ ਕੱਟੀ ਦਾ। ਠੀਕ ਹੈ ਜੀ। ਬਾਕੀ ਫੇਸ ਦੀ ਲੰਬਾਈ ਤੇ ਧੌਣ ਦੀ ਲੰਬਾਈ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਥੋੜਾ ਇਹ ਤੈਅ ਮਾਰੀ ਇਹਨੇ, ਰਾਤ ਮਾਲ ਆਇਆ ਤੇ ਇਹਦਾ ਇੰਨੀ ਚੌੜੀ ਸੀ ਵੀ ਅੱਜ ਪੱਠਾ ਪੁੱਠਾ ਨੇ ਖਾਦਾ ਘਾਟਾ ਜੀ।
ਠੀਕ ਹੈ ਜੀ। ਅੱਛਾ ਅੱਛਾ ਤਾਂ ਕਰਕੇ ਥੋੜੀ ਜੀ ਬੁਝੀ ਬੁਝੀ ਜੀ ਲੱਗਦੀ ਹੈ ਝੋਟੀ, ਹੈ ਬੜੀ ਕਮਾਲ ਦੀ ਇਹ।
ਹਾਂ, ਤਾਂ ਕਰਕੇ ਥੋੜਾ ਜਿਹਾ ਲਿੱਸਾ ਪੰਨ ਬਈ ਵੀ ਹੈ ਜੀ।
ਠੀਕ ਹੈ ਜੀ।
ਕੱਦ ਹਾਈਟ ਬਹੁਤ ਹੈ ਜੀ,
ਕੱਦ ਕੁੱਦ ਬਹੁਤ ਹੈ ਜੀ। ਉਮਰ ਕਿੰਨੀ ਹੈ ਇਹਦੀ?
ਵੀਹ ਮਹੀਨੇ ਜੀ।
ਵੀਹ ਮਹੀਨੇ ਦੋਸਤੋ ਉਮਰ, ਦੋ ਸਾਲ ਤੋਂ ਹਜੇ ਘੱਟ ਹੀ ਹੈ। ਤੇ ਦੰਦਾਂ ਤੋਂ ਕਿਵੇਂ ਹੋਊਗੀ?
ਖੀਰੀ ਵੀਰੇ, ਖੀਰੀ।
ਦੰਦਾਂ ਤੋਂ ਖੀਰੀ ਹੈ।
ਹਾਂਜੀ,
ਠੀਕ ਹੈ। ਬਹੁਤ ਸੋਹਣਾ ਢਾਂਚਾ ਇਸ ਝੋਟੀ ਦਾ, ਐਨ ਪੁੜੇ ਪਾੜੇ ਬਿਲਕੁਲ ਚੱਕਵੇਂ ਆ। ਠੀਕ ਹੈ।
ਥਾਨ ਬਹੁਤ ਚੰਗਾ ਜੀ,
ਲਿਆ ਫਿਰ ਦਿਖਾ ਦਈਏ ਥਣ ਇਹਦੇ ਮਾੜੇ ਜਿਹੇ। ਥਣ ਥੁਣ ਤੁਹਾਨੂੰ ਤਸੱਲੀ ਦੋਸਤੋ ਕਰਾ ਦਿੰਨਾ। ਚਾਰੇ ਥਣ ਦੋਸਤੋ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਥਣ ਬਰਾਬਰ ਬਰਾਬਰ ਦਾ।
ਪੂਰੀ ਵਿੱਥੀ ਨਾਲ ਲੱਗਾ ਜੀ ਥਾਨ।
ਠੀਕ ਹੈ ਜੀ। ਚੰਗਾ ਥਣ ਹਵਾਨਾ ਲੱਗਿਆ ਕੱਟੀ ਨੂੰ, ਕਰਮ ਵਾਲੀ ਨੂੰ। ਤਿਆਰ ਹੋਊ ਤਾਂ ਸੋਹਣੇ ਪੈਸਿਆਂ ਦੀ ਜਿਹੜੀ ਝੋਟੀ ਇਹ ਤਿਆਰ ਹੋਣੀ ਹੈ ਟਾਈਮ ਤੇ। ਅੱਛਾ ਇਹਦਾ ਰੇਟ ਫਿਰ
ਇਹ ਰੇਟ ਪੰਜਾਹ ਹਜ਼ਾਰ ਰੁਪਇਆ ਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਪੰਜਾਹ ਹਜ਼ਾਰ। ਠੀਕ ਹੈ। ਠੀਕ ਹੈ ਦੋਸਤੋ, ਝੋਟੀ ਦਾ ਰੇਟ ਪੰਜਾਹ ਹਜ਼ਾਰ, ਵਿੱਚੋਂ ਮਾਨਤਾਨ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ ਜੀ। ਠੀਕ ਹੈ ਜੀ। ਬਹੁਤ ਸੋਹਣੀ ਝੋਟੀ ਆ ਤੁਹਾਨੂੰ।
ਕੱਦ ਇਹਦਾ ਫੁੱਲ ਆ ਜੀ, ਕੋਈ ਛੋਟੀ ਮੰਨ ਕੇ ਨਾ ਆਵੇ।
ਠੀਕ ਹੈ।
ਹਾਂਜੀ, ਉਮਰ ਦੇ ਹਿਸਾਬ ਨਾਲ ਕੱਦ ਬਹੁਤ।
ਹਾਂ ਕੱਦ ਕਾਠ ਚੰਗਾ।
ਹਾਂਜੀ ਹਾਂਜੀ,
ਠੀਕ ਹੈ। ਇੱਕ ਜਿਹੜੀ ਤੀਜੇ ਨੰਬਰ ਤੇ ਝੋਟੀ ਆਪਣੇ ਕੋਲੇ, ਗੱਲ ਹੋਈ ਆਪਣੀ ਵੀ ਬਣੀ ਵੀ ਹੈ ਕੁਛ ਟਾਈਮ ਦੀ, ਦਸ ਤਰੀਕ ਦੀ, ਤੇਰਾਂ ਦਿਨ ਹੋ ਗਏ, ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਹੈ ਨਾ।
ਇਹ ਦਸ ਤਰੀਕ ਦੀ ਬਣੀ ਵੀ ਹੈ ਜੀ, ਅੱਜ ਤੇਰਾਂ ਦਿਨ ਹੋ ਗਏ ਆ ਜੀ ਇਹਨੂੰ ਬਣੀ ਨੂੰ ਜੀ। ਨਹੀਂ, ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ।
ਠੀਕ ਹੈ। ਤੇ ਖੋਲ ਲਿਆ ਇਹਦਾ ਵੀ ਕਿਹੜਾ?
ਬਾਕੀ ਇਹਦੇ ਸੀਮਨ ਨਹੀਂ ਲੱਗਾ, ਇਹ ਡਾਇਰੈਕਟ ਕ੍ਰੋਸਿੰਗ ਕਰਾਈ ਹੈ ਜੀ।
ਅੱਛਾ ਡਾਇਰੈਕਟ ਕ੍ਰੋਸਿੰਗ। ਇਹ ਨਿਸ਼ਾਨ ਕਾਹਦਾ ਇਹ ਪਿੱਛੇ?
ਇਹ ਨਿਸ਼ਾਨ ਜੀ ਉੱਥੇ ਹਰਿਆਣੇ ਦੇ ਵਿੱਚ ਚਿਮਟਾ ਤੱਤਾ ਕਰਕੇ ਲਾਉਣ ਦੇ ਵੀ ਇਸੇ ਤੇ ਰੁਕ ਜੂਗੀ ਇਹ।
ਹੂੰ ਹੂੰ ਅੱਛਾ ਜਿਹੜਾ ਸੀਮਨ ਲੱਗਾ ਵੀ ਉੱਤੇ ਉਸੇ ਤੇ ਇਹ ਗੱਭਣ ਰਹਿ ਜੂਗੀ।
ਹਾਂਜੀ ਹਾਂਜੀ ਹਾਂਜੀ, ਉਧਰ ਇਹ ਆਣ ਹੀ ਆ ਹਰਿਆਣੇ ਦੇ ਵਿੱਚ, ਇਹ ਲਾਉਣ ਦੇ ਜੀ।
ਅੱਛਾ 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 ਲੋ ਦੋਸਤੋ, ਇਹ ਵੀ ਗੱਲ ਨਵੀਂ ਤੁਹਾਨੂੰ ਸਿੱਖਣ ਨੂੰ ਮਿਲੂਗੀ।
ਹਾਂਜੀ,
ਠੀਕ ਹੈ। ਹਰਿਆਣਾ ਦੇ ਵਿੱਚ ਜਿਹੜਾ ਪਸ਼ੂ
ਮੂੰਹੋਂ ਦੋ ਦੰਦ ਆ ਜੀ ਇਹ, ਇਹ ਕੱਟੀ ਦੋ ਦੰਦ ਆ ਜੀ।
ਦੋ ਦੰਦ ਹੈ ਮੂੰਹ ਤੋਂ।
ਹਾਂ, ਕੱਦ ਹਾਈਟ ਫੁੱਲ ਆ, ਸਿੰਗ ਬਹੁਤ ਰਿੰਗ ਸਿੰਘ ਲੱਗਿਆ,
ਠੀਕ ਹੈ, ਮੰਨ ਕੇ ਚਲੋ ਵੀ ਦੋਸਤੋ ਢਾਈ ਸਾਲ ਦੀ ਝੋਟੀ ਦੋ ਦੰਦ ਹੋ ਜਾਂਦੀ ਹੈ। ਠੀਕ ਹੈ ਜੀ, ਵਜਨ ਵਜੂਦ ਬਹੁਤ ਚੰਗਾ ਝੋਟੀ ਦਾ ਤੇ ਰਾਜੀ ਵੀ ਚੰਗੀ ਹੈ ਜੀ ਤੇ ਸਭੀ ਬਹੁਤ ਸੋਹਣੀ ਹੈ ਕੱਟੀ, ਕੱਦ ਕਾਠ ਕਰਮਾਂ ਵਾਲੀ ਨੇ ਬਹੁਤ ਸੋਹਣਾ ਕੀਤਾ।
ਰਿੰਗ ਸਿੰਘ ਹੀ ਆ, ਕੋਈ ਇਹਦੇ ਨਾਲ ਹਜੇ ਬਣਾਇਆ ਨਹੀਂ ਸਿੰਘ, ਰੀਜਨਲ ਸਿੰਘ ਆ ਜੀ।
ਅੱਛਾ, ਠੀਕ ਹੈ, ਠੀਕ ਹੈ। ਲੋ ਦੋਸਤੋ, ਸਿੰਗ ਸਾਜ ਬਹੁਤ ਸੋਹਣਾ ਇਸ ਝੋਟੀ ਦਾ ਜੀ। ਠੀਕ ਹੈ, ਬਾਕੀ ਲੰਬਾਈ ਲੰਬੂ ਵੀ ਚੰਗੀ ਹੈ ਤੇ ਕੱਦ ਵੀ ਸੋਹਣਾ ਹੈ। ਬਾਕੀ ਬਨਾਵਟ ਸਰੀਰ ਦੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਢਾਂਚਾ ਇਸ ਝੋਟੀ ਦਾ ਜੀ। ਠੀਕ ਹੈ, ਤੇਰਾਂ ਦਿਨਾਂ ਦੀ ਦੋਸਤੋ ਬਣੀ ਹੋਈ ਹੈ ਜੀ ਇਹ। ਠੀਕ ਹੈ, ਥਣ ਥੁਣ ਤੁਹਾਨੂੰ ਦਿਖਾ ਦਿੰਨਾ। ਹੋਰ ਡੇਢ ਮਹੀਨੇ ਤੱਕ ਦੋਸਤੋ ਤੁਸੀਂ ਇਹਨੂੰ ਚੈੱਕ ਕਰਵਾ ਸਕਦੇ ਹੋ। ਠੀਕ ਹੈ ਜੀ, ਹੋ ਸਕਦਾ ਕਰਮਾਂ ਵਾਲੀ ਗੱਬਣ ਨਿਕਲ ਆਵੇ, ਜੇ ਨਾ ਗੱਬਣ ਨਿਕਲੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ ਡੇਢ ਮਹੀਨੇ ਨੂੰ।
ਬਹੁਤ ਚੰਗਾ ਥਾਂ।
ਠੀਕ ਹੈ, ਅੱਛਾ ਇਹਦਾ ਰੇਟ ਫਿਰ?
ਇਹਦਾ ਰੇਟ ਬਾਹਠ ਹਜ਼ਾਰ ਰੁਪਏ ਜੀ।
ਬਾਹਠ ਹਜ਼ਾਰ।
ਹਾਂਜੀ ਬਾਈ।
ਠੀਕ ਹੈ ਦੋਸਤੋ, ਇਸ ਝੋਟੀ ਦਾ ਰੇਟ ਬਾਹਠ ਹਜ਼ਾਰ ਰੁਪਇਆ। ਠੀਕ ਹੈ ਜੀ, ਵੈਸੇ ਜੇ ਵਜਨ ਵਜੂਦ ਵੀ ਵੇਖੀਏ ਤਾਂ ਝੋਟੀ ਦਾ ਕੋਈ ਖਾਸ ਰੇਟ ਨਹੀਂਗਾ, ਬਿਲਕੁਲ ਨਾਰਮਲ ਜਿਹਾ ਹੀ ਰੇਟ ਹੈ। ਠੀਕ ਹੈ, ਅੱਛਾ ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜਾਊਗਾ ਜੀ, ਦੋਨਾਂ 'ਚ ਹੋ ਜਾਊਗਾ। ਜੇ ਕੋਈ ਜੋੜਾ ਇਕੱਠਾ ਝੋਟਿਆਂ ਦਾ ਲਊਗਾ, ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਇਹ ਰੇਟ ਦੇ ਵਿੱਚ।
ਹੂੰ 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 ਅੱਛਾ, ਜਿਹੜਾ ਰੇਟ ਦੱਸਿਆ।
ਹਾਂਜੀ, ਤੇ ਜੇ ਨਹੀਂ, ਜੇ ਕਿਸੇ ਨੇ ਆਪਦੀ ਗੱਡੀ ਲਿਆਉਣੀ ਆ ਤੇ ਉਹੋ ਜਿਹਾ ਮਾਨਤਾਨ ਹੋ ਜਾਊਗਾ ਜੀ, ਦੋਨਾਂ ਕੱਟਾਂ 'ਚ ਹੋ ਜਾਊਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲੋ ਵੀ ਦੋਸਤੋ, ਜਿਹੜੇ ਕਿਸੇ ਵੀਰ ਭਰਾ ਨੇ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਕਿਤੇ ਵੀ ਪਿੰਡ ਆ ਤੁਹਾਡਾ, ਦੋਵੇਂ ਝੋਟੀਆਂ ਦੀ ਪਹੁੰਚ ਹੋ ਜਾਊਗੀ ਜਿਹੜਾ ਰੇਟ ਬਾਈ ਨੇ ਦੱਸਿਆ ਇਸੇ ਰੇਟ ਦੇ ਵਿੱਚ। ਠੀਕ ਹੈ, ਅੱਛਾ ਜੇ ਕੋਈ ਤਿੰਨੇ ਹੀ ਲੈਂਦਾ ਫਿਰ
ਫਿਰ ਵੱਧ ਮਾਨਤਾਨ ਹੋ ਜਾਊਗਾ ਜੀ।
ਵੱਧ ਹੋ ਜਾਊਗਾ?
ਹਾਂਜੀ।
ਠੀਕ ਹੈ, ਲੋ ਦੋਸਤੋ, ਫਿਰ ਜੇ ਕੋਈ ਤਿੰਨੇ ਹੀ ਪਸੰਦ ਆਉਂਦੀ ਹੈ ਕਿਸੇ ਵੀਰ ਭਰਾ ਨੂੰ ਤਾਂ ਜਿਹੜਾ ਮਾਣ ਤਾਣ ਦੋਸਤੋ ਖੁੱਲਾ ਡੁੱਲਾ ਹੋ ਜਾਊਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ।